ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਜਿਵੇਂ ਅੱਜ ਗੁਰੂ ਸਾਹਿਬ ਸ਼ਬਦ ਵਿੱਚ ਸਮਝਾ ਰਹੇ ਨੇ ਨਾ ਕਿ ਜੇ ਸੁਖੀ ਹੋਣਾ ਚਾਹੁੰਦਾ ਤਾਂ ਕੀ ਕਰ, ਵਾਹਿਗੁਰੂ ਕਰ। ਆਨੰਦ ਵਿੱਚ ਹੋਣਾ ਚਾਹੁੰਦਾ ਤਾਂ ਵੀ ਵਾਹਿਗੁਰੂ ਹੀ ਕਰ। ਤੇ ਜੇ ਤੂੰ ਵਾਹਿਗੁਰੂ ਨੂੰ ਮਿਲਣਾ ਚਾਹੁੰਦਾ ਤਾਂ ਵੀ ਵਾਹਿਗੁਰੂ ਹੀ ਕਰ। ਸੁਰਤੀ ਲਾਉਣਾ ਚਾਹੁੰਦਾ ਤਾਂ ਵੀ ਵਾਹਿਗੁਰੂ ਹੀ ਕਰ। ਕੁਛ ਵੀ ਕਰਨਾ ਚਾਹੁੰਦਾ ਨਾ, ਕੋਈ ਵੀ ਤੇਰੇ ਅੰਦਰ ਮੰਗ ਹੈ, ਕੁਛ ਵੀ ਹੈ, ਤਾਂ ਵਾਹਿਗੁਰੂ ਹੀ ਕਰ। ਪਰ ਵਾਹਿਗੁਰੂ ਕਰ ਕੌਣ ਸਕਦਾ ਹੈ? ਜਿਹੜਾ ਵਾਹਿਗੁਰੂ ਨੂੰ ਪਿਆਰਾ ਲੱਗਦਾ ਹੈ, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਤੇ ਵਾਹਿਗੁਰੂ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨਣਾ ਵੀ ਕਿਵੇਂ ਮੰਨ ਸਕਦੇ ਹਾਂ ਜੇ ਅਸੀਂ ਵਾਹਿਗੁਰੂ ਕਰਾਂਗੇ। ਤੇ ਵਾਹਿਗੁਰੂ ਦੀ ਜਿਹੜੀ ਬਾਣੀ ਹੈ ਨਾ, ਗੁਰੂ ਸਾਹਿਬ ਦੀ ਬਾਣੀ ਹੈ, ਉਹ ਜਿਹੜੀ ਹੈ ਸਾਨੂੰ ਵਾਹਿਗੁਰੂ ਦਾ ਮਿਲਾਪ ਔਰ ਹਰ ਇੱਕ ਬਖਸ਼ਿਸ਼ ਕਰਨ ਦੇ ਕੀ ਕਹਿੰਦੇ ਕਾਬਿਲ ਬਣਾਉਂਦੀ ਹੈ। ਤੇ ਇਹੀ ਇੱਕ ਗੁਰੂ ਸਾਹਿਬ ਨੇ ਐਕਸਪੀਰੀਅੰਸ ਕੱਲ੍ਹ ਹੀ ਸ਼ੇਅਰ ਮਤਲਬ ਕਰਵਾਇਆ ਸੀ, ਤੇ ਉਸ ਸੰਗਤ ਨਾਲ ਵੀ ਸ਼ੇਅਰ ਕਰਨਾ ਕਿ ਬਾਣੀ ਦੀ ਵੀਚਾਰ ਸਾਡੇ ਲਈ ਕਿੰਨੀ ਉੱਤਮ ਹੈ। ਵਾਹਿਗੁਰੂ ਜਿਵੇਂ ਅਸੀਂ ਪਰਿਵਾਰ ਦੇ ਵਿੱਚ ਵਿਚਰਦੇ ਹਾਂ ਗ੍ਰਸਤੀ ਜੀਵਨ ਦੇ ਵਿੱਚ, ਤੇ ਕੋਈ ਨਾ ਕੋਈ ਪ੍ਰੋਬਲਮ, ਜਿਵੇਂ ਕਹਿ ਲਓ ਕਿ ਜਦੋਂ ਅਸੀਂ ਗੁਰੂ ਸਾਹਿਬ ਨਾਲ ਪੂਰੀ ਤਰ੍ਹਾਂ ਗੁਰੂ ਸਾਹਿਬ ਦੇ ਅਸੂਲਾਂ ਨਾਲ ਜੁੜਦੇ ਹਾਂ ਨਾ, ਤਾਂ ਨਿੰਦਾ ਪੱਖ ਹੁੰਦਾ ਹੈ ਤੇ ਕੋਈ ਸਾਡੇ ਨਾਲ ਬੋਲਦਾ ਵੀ ਨਹੀਂ, ਜਿਹੜੇ ਆਪਣੇ ਨਾਲ ਪਿਆਰ ਕਰਦੇ ਨੇ ਉਹ ਵੀ ਦੂਰ ਹੋ ਜਾਂਦੇ ਨੇ। ਤੇ ਜਦੋਂ ਫਰਕ ਪੈਂਦਾ ਨਾ ਕਿ ਵਾਹਿਗੁਰੂ ਮੈਂ ਤਾਂ ਇਹਨਾਂ ਨੂੰ ਕੁਛ ਕਿਹਾ ਵੀ ਨਹੀਂ, ਮੈਂ ਤਾਂ ਤੁਹਾਡੇ ਨਾਲ ਜੁੜੀ ਹਾਂ ਤੇ ਸਾਰੇ ਦੂਰ ਹੋ ਰਹੇ ਨੇ, ਤਾਂ ਫਿਰ ਨਾ ਥੋੜ੍ਹਾ ਜਿਹਾ ਫੀਲ ਜ਼ਰੂਰ ਹੋਇਆ। ਇਹੀ ਕੱਲ੍ਹ ਚੀਜ਼ ਗੁਰੂ ਸਾਹਿਬ ਨੇ ਕਰਾਈ ਤੇ ਵਾਹਿਗੁਰੂ ਗੁਰੂ ਸਾਹਿਬ ਦੀ ਬਾਣੀ ਦੀ ਵੀਚਾਰ ਕਰਨ ਲੱਗ ਪਈ। ਤੇ ਵਾਹਿਗੁਰੂ ਗੁਰੂ ਸਾਹਿਬ ਦੀ ਬਾਣੀ ਦੀ ਵੀਚਾਰ ਵਿੱਚ ਸ਼ਬਦ ਕੀ ਆਇਆ ਜੋ ਕਿ ਇੰਨਾ ਪਿਆਰ ਵਾਲਾ। ਗੁਰੂ ਸਾਹਿਬ ਕਹਿੰਦੇ ਕਿ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ ਕਿਹੋ ਜਿਹਾ ਹੁੰਦਾ ਹੈ? ਜਿਵੇਂ ਧਰਤੀ ਹੈ, ਧਰਤੀ ਨੂੰ ਕੋਈ ਫਰਕ ਨਹੀਂ ਨਾ ਪੈਂਦਾ, ਭਾਵੇਂ ਉਹਨੂੰ ਕੋਈ ਪੁੱਟ ਲੇ, ਭਾਵੇਂ ਉਹਦੇ ਤੇ ਕੋਈ ਘਰ ਬਣਾ ਲਵੇ, ਜੋ ਵੀ ਕਰੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਐਵੇਂ ਰੁੱਖ ਹੈ, ਰੁੱਖ ਨੂੰ ਭਾਵੇਂ ਕੋਈ ਵੱਢ ਲਵੇ, ਜਿਵੇਂ ਮਰਜ਼ੀ ਕਰ ਲਏ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਐਵੇਂ ਹੀ ਸੂਰਜ ਹੈ, ਉਹ ਕਿਰਨ ਹਰ ਇੱਕ ਤੇ ਇੱਕੋ ਜਿਹੀ ਵਰਤਾਉਂਦਾ ਹੈ। ਤੇ ਤੂੰ ਵੀ ਜੇ ਵਾਹਿਗੁਰੂ ਨੂੰ ਪਿਆਰ ਕਰਦਾ ਨਾ, ਇਹੋ ਜਿਹਾ ਬਣ ਕਿ ਤੈਨੂੰ ਕੋਈ ਫਰਕ ਨਾ ਪਵੇ, ਜੋ ਮਰਜ਼ੀ ਤੇਰੇ ਨਾਲ ਕੋਈ ਕਰੇ, ਤੇਰਾ ਜਿਹੜਾ ਸਹਿਜ ਹੈ, ਤੇਰੇ ਅੰਦਰ ਆਨੰਦ ਬਣਿਆ ਰਵੇ। ਤੇ ਉਹ ਕਿਵੇਂ ਬਣੇਗਾ ਜੇ ਸਾਡੇ ਅੰਦਰ ਬਾਣੀ ਦੀ ਵੀਚਾਰ ਹੈ ਤੇ ਸਿਮਰਨ ਹੈ। ਸਿਮਰਨ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਬਾਣੀ ਦੀ ਵੀਚਾਰ ਹੈ ਨਾ, ਤਾਂ ਬਹੁਤ ਅੰਦਰੋਂ ਸਹਿਜ ਨਾਲ ਬੰਦਾ ਟਿਕ ਜਾਂਦਾ ਹੈ। ਇਹ ਚੀਜ਼ ਕੱਲ੍ਹ ਗੁਰੂ ਸਾਹਿਬ ਨੇ ਐਕਸਪੀਰੀਅੰਸ ਕਰਾਈ ਕਿ ਸਾਡੇ ਲਈ ਦੇਖੋ ਗੁਰੂ ਸਾਹਿਬ ਨੂੰ ਪਤਾ ਹੈ ਕਿ ਮੇਰੇ ਪੁੱਤਰ ਨੂੰ ਕਿੱਥੇ ਕਿਹੜੀ ਚੀਜ਼ ਦੀ ਲੋੜ ਪਏਗੀ। ਤੇ ਜਦੋਂ ਅਸੀਂ ਬਾਣੀ ਦੀ ਵੀਚਾਰ ਕਰਦੇ ਹਾਂ ਨਾ, ਤੇ ਉਹੀ ਸ਼ਬਦ ਸਾਡੀ ਜੋ ਅਸੀਂ ਰੂਟੀਨ ਵਾਈਜ਼ ਹੋ ਰਿਹਾ ਹੁੰਦਾ ਨਾ, ਤੇ ਉਹ ਸ਼ਬਦ ਜ਼ਰੂਰ ਸਾਨੂੰ ਹੌਸਲਾ ਦਿੰਦਾ ਹੈ। ਤੇ ਇਹੀ ਵਾਹਿਗੁਰੂ ਅਸੀਂ ਸਾਰੇ ਬਾਣੀ ਦੀ ਵੀਚਾਰ ਨਾਲ ਜੁੜੀਏ, ਜਿਹੜੀ ਗੁਰਸੇਵਾ ਸਿੰਘ ਵੀਰ ਜੀ ਜਾਂ ਹੋਰ ਜਿਹੜੀਆਂ ਭੈਣਾਂ, ਭੈਣ ਹਰਚਰਨ ਕੌਰ ਜਿਹੜੇ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ, ਭੈਣ ਸਤਿੰਦਰ ਕੌਰ, ਇਹ ਸਾਰੇ ਸੇਵਾਵਾਂ ਕਰ ਰਹੇ ਨੇ। ਤੇ ਗੁਰੂ ਸਾਹਿਬ ਜੀ ਅਸੀਂ ਵੀ ਉਹ ਸੇਵਾਵਾਂ ਲੈ ਸਕੀਏ, ਅਸੀਂ ਉਹਦੇ ਲਾਇਕ ਬਣੀਏ, ਉਸ ਕਲਾਸ 'ਤੇ ਬੈਠਣ ਦੇ ਕਾਬਿਲ ਬਣੀਏ ਕਿ ਸਾਡੇ ਅੰਦਰ ਜਿਹੜੀ ਵਿਆਕਰਣ ਆ ਉਹ ਚੰਗੀ ਤਰ੍ਹਾਂ ਇੱਕਦਮ ਸਾਨੂੰ ਸੋਝੀ ਹੋਵੇ ਕਿ ਅਸੀਂ ਕਿਸੇ ਹੋਰ ਨੂੰ ਵੀ ਪ੍ਰੇਰਿਤ ਕਰ ਸਕੀਏ। ਤੇ ਸਭ ਕੁਛ ਹੋਣਾ ਕਿਵੇਂ ਹੈ? ਵਾਹਿਗੁਰੂ ਕਹਿਣ ਦੇ ਨਾਲ ਹੀ ਹੋਣਾ ਹੈ। ਜੇ ਅੰਦਰ ਅਸੀਂ ਵਾਹਿਗੁਰੂ ਨਾਲ ਪਿਆਰ ਪਾਵਾਂਗੇ ਨਾ, ਤਾਂ ਹੀ ਵਾਹਿਗੁਰੂ ਆਖਿਆ ਜਾਏਗਾ।
ਜੇ ਵਾਹਿਗੁਰੂ ਨਹੀਂ ਕਿਹਾ ਜਾ ਰਿਹਾ ਨਾ, ਮਤਲਬ ਸਾਡੇ ਅੰਦਰ ਹਜੇ ਬਹੁਤ ਵਿਕਾਰ ਨੇ, ਕਮੀਆਂ ਨੇ। ਤੇ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਅਸੀਂ ਵਾਹਿਗੁਰੂ ਬੋਲੀਏ ਤਾਂ ਕਿ ਸਾਡੇ ਵਿਕਾਰ, ਸਾਡੇ ਜਿਹੜੇ ਕਰਮ ਨੇ ਉਹ ਬਦਲਣ ਤੇ ਸਾਡਾ ਪਿਆਰ ਵਾਹਿਗੁਰੂ ਤੁਹਾਡੇ ਲਈ ਹੋਵੇ ਬਸ, ਤੇ ਸਾਡੇ ਅੰਦਰ ਤੁਹਾਡਾ ਡਰ ਹੋਵੇ, ਤੁਹਾਡਾ ਸਤਿਕਾਰ ਹੋਵੇ। ਇਹ ਹੋਏਗਾ ਕਿਵੇਂ? ਜੇ ਅਸੀਂ ਬਾਣੀ ਨਾਲ ਜੁੜਾਂਗੇ, ਗੁਰੂ ਸਾਹਿਬ ਦੇ ਅਸੂਲਾਂ ਨਾਲ ਜੁੜਾਂਗੇ, ਅੰਮ੍ਰਿਤ ਦੀ ਤਾਕ ਲੈ ਕੇ ਨਾਮ ਨੂੰ ਜਪਾਂਗੇ, ਤਾਂ ਹੀ ਅਸੀਂ ਤ੍ਰਿਪਤ ਹੋ ਸਕਦੇ ਹਾਂ, ਤਾਂ ਹੀ ਅਸੀਂ ਗੁਰਮੁਖ ਬਣ ਸਕਦੇ ਹਾਂ।